ਕੈਨੇਡਾ ਵਿੱਚ ਦੋ ਟ੍ਰੇਨਿੰਗ ਜਹਾਜ਼ਾਂ ਦੀ ਟੱਕਰ ਹੋਣ ਨਾਲ ਦੋ ਟ੍ਰੇਨੀ ਪਾਇਲਟਾਂ ਦੀ ਮੌਤ ਹੋਈ ਹੈ। ਮ੍ਰਿਤਕਾਂ ਵਿੱਚ ਭਾਰਤੀ ਮੂਲ ਦਾ ਇੱਕ ਵਿਦਿਆਰਥੀ ਪਾਇਲਟ ਵੀ ਸ਼ਾਮਲ ਹੈ। ਟੋਰਾਂਟੋ ਵਿੱਚ ਭਾਰਤੀ ਮਹਾ ਕੌਂਸੂਲੇਟ ਨੇ ਬੁੱਧਵਾਰ ਨੂੰ ਇਸ ਸੰਬੰਧੀ ਜਾਣਕਾਰੀ ਦਿੱਤੀ ਹੈ। ਇਹ ਹਾਦਸਾ ਮੰਗਲਵਾਰ ਸਵੇਰੇ ਕੈਨੇਡਾ ਦੇ ਦੱਖਣੀ ਮੈਨੀਟੋਬਾ 'ਚ ਸਥਿਤ ਸਟਾਈਨਬੈਕ ਸਾਊਥ ਏਅਰਪੋਰਟ ਦੇ ਨੇੜੇ ਵਾਪਰਿਆ। ਜਹਾਜ਼ਾਂ ਦਾ ਮਲਬਾ ਘੱਟੋ-ਘੱਟ ਚਾਰ ਸੌ ਮੀਟਰ ਦੂਰ ਮਿਲਿਆ ਹੈ, ਜਿਸ ਦਾ ਇਸਤੇਮਾਲ ਹਾਰਵਸ ਏਅਰ ਪਾਇਲਟ ਸਕੂਲ ਟ੍ਰੇਨਿੰਗ ਲਈ ਕਰਦਾ ਸੀ। ਮਹਾਕੌਂਸੂਲੇਟ ਨੇ ਐਕਸ ਤੇ ਇੱਕ ਪੋਸਟ ਵਿੱਚ ਕਿਹਾ, "ਡੂੰਘੇ ਦੁੱਖ ਭਰੀ ਭਾਵਨਾਵਾਂ ਨਾਲ ਅਸੀਂ ਇੱਕ ਨੌਜਵਾਨ ਭਾਰਤੀ ਵਿਦਿਆਰਥੀ ਪਾਇਲਟ ਸ਼੍ਰੀ ਹਰੀ ਸੁਕੇਸ਼ ਦੇ ਦਰਦਨਾਕ ਦੇਹਾਂਤ ਤੇ ਸ਼ੋਕ ਵਿਅਕਤ ਕਰਦੇ ਹਾਂ, ਜਿਨ੍ਹਾਂ ਨੇ ਸਟਾਈਨ ਸਟਾਈਨਬੈਕ ਮੈਨੀਟੋਬਾ ਦੇ ਨੇੜੇ ਅਸਮਾਨ 'ਚ ਹੋਈ ਟੱਕਰ ਵਿੱਚ ਆਪਣੀ ਜਾਨ ਗਵਾ ਲਈ ਹੈ। ਅਸੀਂ ਉਹਨਾਂ ਦੇ ਪਰਿਵਾਰ ਪ੍ਰਤੀ ਆਪਣੀ ਗਹਿਰੀ ਸ- ਸੰਵੇਦਨਾ ਪ੍ਰਗਟ ਕਰਦੇ ਹਾਂ। ਮਹਾਕੰਸੂਲੇਟ ਦੁਖੀ ਪਰਿਵਾਰ, ਪਾਇਲਟ ਟ੍ਰੇਨਿੰਗ ਸਕੂਲ ਅਤੇ ਸਥਾਨਕ ਪੁਲਿਸ ਦੇ ਸੰਪਰਕ ਵਿੱਚ ਹੈ ਅਤੇ ਹਰ ਸੰਭਵ ਮਦਦ ਮੁਹੱਈਆ ਕਰਵਾ ਰਿਹਾ ਹੈ।" ਸਥਾਨਕ ਮੀਡੀਆ ਵਿੱਚ ਸਾਹਮਣੇ ਆਈ ਰਿਪੋਰਟਾਂ ਮੁਤਾਬਕ ਸ਼੍ਰੀ ਹਰੀ ਨੇ ਪਹਿਲਾਂ ਹੀ ਆਪਣਾ ਪ੍ਰਾਈਵੇਟ ਪਾਇਲਟ ਲਾਇਸੈਂਸ ਹਾਸਲ ਕਰ ਲਿਆ ਸੀ ਅਤੇ ਹੁਣ ਉਹ ਕਮਰਸ਼ੀਅਲ ਪਾਇਲਟ ਸਰਟੀਫਿਕੇਟ ਲੈਣ ਦੀ ਕੋਸ਼ਿਸ਼ ਕਰ ਰਹੇ ਸਨ। ਹਾਰਵਸ ਏਅਰ ਪਾਇਲਟ ਟ੍ਰੇਨਿੰਗ ਸਕੂਲ ਦੇ ਪ੍ਰਧਾਨ ਐਡਮ ਪੈਨਰ ਅਨੁਸਾਰ ਹਾਦਸੇ ਦੇ ਸਮੇਂ ਦੋ ਵਿਦਿਆਰਥੀ ਪਾਇਲਟ ਛੋਟੇ ਅ, ਸਿੰਗਲ ਇੰਜਨ ਵਾਲੇ ਜਹਾਜ਼ਾਂ ਵਿੱਚ ਟੇਕ ਆਫ ਅਤੇ ਲੈਂਡਿੰਗ ਦੀ ਪ੍ਰੈਕਟਿਸ ਕਰ ਰਹੇ ਸਨ। ਪੈਨਰ ਨੇ ਕਿਹਾ ਕਿ ਲੱਗਦਾ ਏ ਦੋਵੇਂ ਪਾਇਲਟ ਇੱਕੋ ਸਮੇਂ ਉਤਰਨ ਦੀ ਕੋਸ਼ਿਸ਼ ਕਰ ਰਹੇ ਸਨ ਅਤੇ ਛੋਟੇ ਰਨਵੇ ਤੋਂ ਥੋੜੀ ਦੂਰੀ ਤੇ ਟਕਰਾ ਗਏ। ਨਿਊਯਾਰਕ ਪੋਸਟ ਦੀ ਇੱਕ ਰਿਪੋਰਟ ਮੁਤਾਬਕ ਉਹਨਾਂ ਦੇ ਜਹਾਜ਼ ਵਿੱਚ ਰੇਡੀਓ ਮੌਜੂਦ ਸੀ, ਪਰ ਲੱਗਦਾ ਏ ਕਿਸੇ ਵੀ ਪਾਇਲਟ ਨੇ ਦੂਜੇ ਜਹਾਜ਼ ਨੂੰ ਆਉਂਦੇ ਨਹੀਂ ਦੇਖਿਆ। ਹਾਦਸੇ ਤੋਂ ਬਾਅਦ ਰਾਇਲ ਕੈਨੇਡੀਅਨ ਮਾਊਂਟੈਡ ਪੁਲਿਸ ਨੇ ਦੋਵੇਂ ਪਾਇਲਟਾਂ ਨੂੰ ਘਟਨਾ ਸਥਲ ਤੇ ਹੀ ਮ੍ਰਿਤਕ ਘੋਸ਼ਿਤ ਕਰ ਦਿੱਤਾ।